ਬੇਬੇ ਨਾਨਕੀ ਜੀ ਦਾ ਪੁਰਾਤਨ ਘਰ ਸਥਾਨ।
ਬਹੁਤ ਵਧੀਆ ਹੈ ਨਾ, ਉਹ ਰੱਖਿਆ ਹੋਇਆ ਸੰਭਾਲ ਨਾਲ।
ਹੂੰ ਬਿਲਕੁਲ, ਹਰੇਕ ਤਰ੍ਹਾਂ ਦੀ ਸੇਫਟੀ ਦਾ ਪ੍ਰਬੰਧ ਕੀਤਾ ਹੋਇਆ ਹੈ।
ਆਲੇ ਦੁਆਲੇ ਆਹ ਲਾਈ ਵੀ ਹੈ ਨਾ ਰੇਲਿੰਗ। ਤਾਂ ਜੋ ਟੁੱਟੇ ਨਾ।
ਵੀ ਦੇਖੋ ਉੱਪਰ ਇੱਕ ਇਹ ਵੀ ਹੈ, ਪੁਰਾਣੀਆਂ ਇੱਟਾਂ ਨੇ ਜਿਹੜੀਆਂ, ਜਿਨ੍ਹਾਂ ਨੂੰ ਆਪਾਂ ਸਰਹੰਦੀ ਇੱਟਾਂ ਵੀ ਕਹਿ ਦਿੰਦੇ ਤੇ ਫਿਰ ਨਾਨਕਸ਼ਾਹੀ ਇੱਟਾਂ ਵੀ ਕਹਿਣ ਲੱਗ ਗਏ, ਉਹ ਇੱਟਾਂ ਦਾ ਬਣਿਆ ਹੋਇਆ ਸਥਾਨ ਹੈ। ਗੁਰਦੁਆਰਾ ਪੁਰਾਤਨ ਘਰ ਬੇਬੇ ਨਾਨਕੀ ਜੀ, ਭਾਈਆ ਜੈ ਰਾਮ ਜੀ।
ਉਹ ਅੰਦਰ ਖੋਲ ਦੋ ਅੰਦਰ।
ਇਹ ਆਪਾਂ ਦਰਸ਼ਨ ਕਰ ਰਹੇ ਹਾਂ ਉਸ ਘਰ ਦੇ, ਜਿਹੜਾ ਘਰ ਬੇਬੇ ਨਾਨਕੀ ਜੀ ਦਾ ਪੁਰਾਤਨ ਘਰ ਸੀ। ਇਹਦੀਆਂ ਜਿਵੇਂ ਤਾਕੀਆਂ ਤੋਂ ਅਸੀਂ ਦੇਖ ਰਹੇ ਹਾਂ, ਉਹੀ ਪੁਰਾਣਾ ਸਮੇਂ ਦੀ ਦਾ ਘਰ ਹੈਗਾ। ਦਰਬਾਰ ਸਾਹਿਬ ਪ੍ਰਕਾਸ਼ ਹੈ। ਹੂੰ ਇਹੀ ਉਹੀ ਨਲਕਾ ਖੂਹ ਜਿੱਥੋਂ ਕਦੇ ਬੇਬੇ ਨਾਨਕੀ ਜੀ ਪਾਣੀ ਭਰਦੇ ਹੋਣਗੇ। ਆਪਾਂ ਵੀ ਇਹਦੀ ਭਰ ਕੇ ਦੇਖਦੇ ਹਾਂ।
ਚੱਲਦਾ ਨਲਕਾ ਦੇਖੋ, ਪਾਣੀ ਆਉਂਦਾ ਹੈ ਨਾ ਆਰਾਮ ਨਾਲ। ਵਾਹਿਗੁਰੂ ਵਾਹਿਗੁਰੂ। ਬਹੁਤ ਸੰਭਾਲ ਨਾਲ ਰੱਖਿਆ ਹੋਇਆ। ਇੱਧਰਲੇ ਪਾਸੇ ਅੰਦਰ ਜਿਵੇਂ ਅੱਗੇ ਕਮਰੇ ਹੁੰਦੇ ਤੇ ਉਵੇਂ ਹੈ।
ਗੁਰੂ ਨਾਨਕ ਜ਼ਿਆਦਾਤਰ ਉਦਾਸੀ ਦੇ ਸਨ, ਤਾਂ ਬੇਬੇ ਨਾਨਕੀ ਜੀ ਇਸ ਖੂਹ ਤੋਂ ਜਲ ਲੈ ਕੇ ਪ੍ਰਸ਼ਾਦ ਤਿਆਰ ਕਰਕੇ ਵੀਰ ਜੀ ਨੂੰ ਵੀਰ ਨੂੰ ਯਾਦ ਕੀਤਾ ਤਾਂ ਗੁਰੂ ਜੀ ਨੇ ਆ ਕੇ ਪ੍ਰਸ਼ਾਦ ਛਕਿਆ ਸੀ। ਅੱਛਾ ਹਾਂ, ਇੱਕ ਇੱਥੇ ਦੇ ਨਾਲ ਰਿਲੇਟਡ ਇਤਿਹਾਸਕ ਉਹ ਵੀ ਹੈ ਨਾ, ਬੇਬੇ ਨਾਨਕੀ ਜੀ ਘਰੇ ਰੋਟੀ ਲਾ ਰਹੇ ਸੀ ਆਪਣੇ 'ਚ ਅਤੇ ਉਹਨਾਂ ਨੇ ਇਹ ਯਾਦ ਕੀਤਾ ਗੁਰੂ ਗੁਰੂ ਸਾਹਿਬ ਨੂੰ, ਤਾਂ ਉੱਧਰੋਂ ਐਂ ਕਹੀਏ ਰੋਟੀ ਰੱਖੀ ਉਹਨਾਂ ਨੇ ਪਲੇਟ 'ਚ, ਨਾਲ ਦੀ ਨਾਲ ਗੁਰੂ ਸਾਹਿਬ ਨੇ ਆ ਕੇ ਮੰਗ ਲਈ ਸੀ ਵੀ ਵੀ ਦਿਓ।
ਹਾਂ ਹਾਂ। ਹੂੰ।
ਠੀਕ ਹੈ ਵੀ ਹਰ ਇੰਨਾ ਪਿਆਰ ਸੀ ਅਤੇ
ਇੰਨਾ ਪਿਆਰ ਸੀ ਭੈਣ ਭਰਾਵਾਂ ਦੇ ਵਿੱਚ ਵੀ ਦਿਲੋਂ ਯਾਦ ਕਰਨ ਤੇ ਨਾਲ ਦੀ ਨਾਲ ਗੁਰੂ ਨਾਨਕ ਦੇਵ ਜੀ ਆ ਗਏ ਹਨਾ।
ਇੱਥੇ ਪ੍ਰਗਟ ਹੋ ਗਏ।
ਹਾਂ।
ਇਹ ਉਹ ਸਥਾਨ ਹੈ ਜਿੱਥੇ ਖੂਹ,
ਵਾਹਿਗੁਰੂ। ਬਹੁਤ ਵਧੀਆ ਹੈ।
ਇਹ ਉੱਪਰ ਨੂੰ ਰਸਤਾ ਹੈ ਜਿਹੜਾ ਅਜਾਇਬ ਘਰ ਨੂੰ ਜਾਂਦਾ ਜੀ। ਆਓ ਆਪਾਂ ਚੱਲ ਕੇ ਇਹ ਤੋਂ ਬਾਅਦ ਅਤੇ ਉਹ ਵੀ ਦੇਖਦੇ ਹਾਂ। ਆਓ ਆਪਾਂ ਚੱਲ ਕੇ ਹੁਣ ਉੱਪਰ ਅਜਾਇਬ ਘਰ ਦੇ ਦਰਸ਼ਨ ਕਰਦੇ ਹਾਂ। ਹੂੰ ਜਿਵੇਂ ਆਹ ਦੇਖੋ ਇੱਧਰ ਦੇਖ ਰਹੇ ਹਾਂ, ਜਦੋਂ ਪਾਧੇ ਨੂੰ ਪੜ੍ਹਨੇ ਪਾਇਆ ਸੀ, ਪੜ੍ਹਾਇਆ, ਮੌਲਵੀ ਨੂੰ ਰੱਬੀ ਪੜ੍ਹਾਈ ਪੜ੍ਹਾਈ ਅਤੇ ਉਸ ਤੋਂ ਅੱਗੇ ਗੁਰੂ ਸਾਹਿਬ ਜੀ ਦੇ ਵਿਆਹ ਦੀ ਯਾਦਗਾਰ ਪਿਕਚਰ ਬਣਾਈ ਹੋਈ ਹੈ। ਫਿਰ ਅੱਗੇ ਸੁਮੇਰ ਪਰਬਤ 'ਤੇ ਸਿੱਧਾਂ ਨੂੰ ਸੁਮੱਤ ਬਖਸ਼ੀ ਸੀ। ਉਸ ਤੋਂ ਅੱਗੇ ਮੁਲਤਾਨ ਨੂੰ ਤਾਰਨ ਗਏ ਸੀ। ਇਹਦਾ ਮਤਲਬ ਮੁਲਤਾਨ ਜਦੋਂ ਗਏ ਸੀ ਗੁਰੂ ਸਾਹਿਬ ਦੀ, ਉਦੋਂ ਦੀ ਪਿਕਚਰ ਹੈ। ਪੰਜੇ ਨਾਲ ਪਹਾੜ ਨੂੰ ਰੋਕਿਆ ਸੀ। ਅਤੇ ਇੱਧਰ ਸਾਰੀ ਮਨੁੱਖਤਾ ਦੇ ਸਾਂਝੇ ਗੁਰੂ ਦਾ ਉਪਦੇਸ਼ ਦਿੱਤਾ ਸੀ। ਆਓ ਆਪਾਂ ਚੱਲ ਕੇ ਅੱਗੇ ਅੰਦਰ ਇਹ ਉਸ ਸਥਾਨ ਦੇ ਦਰਸ਼ਨ ਕਰਦੇ ਹਾਂ ਸਾਰੇ। ਬੇਬੇ ਨਾਨਕੀ ਜੀ ਜਿਸ ਘਰ ਦੇ ਵਿੱਚ ਰਿਹਾ ਕਰਦੇ ਸੀ, ਇਕੱਲੀ ਇਕੱਲੀ ਪਿਕਚਰ ਹੈ ਜਿਹੜੀ ਉਹ ਵੱਖ ਵੱਖ ਚੀਜ਼ ਨੂੰ, ਜਿਵੇਂ ਸ਼੍ਰੀ ਬੇਰ ਸਾਹਿਬ, ਜਦੋਂ ਬੇਰ ਸਾਹਿਬ ਦਾ ਦਰਖਤ ਹੈ ਜਿਹੜਾ ਉਹ ਇੱਕ ਬੂਟਾ ਲਾਇਆ ਸੀ ਅਤੇ ਜੋ ਅੱਜ ਅਸੀਂ ਹੁਣ ਦਰਸ਼ਨ ਕਰਾ ਕੇ ਆਏ ਹਾਂ ਤੁਹਾਨੂੰ ਬੇਰ ਸਾਹਿਬ ਦੇ। ਭਾਉ ਭਾਈ ਲਾਲੋ ਜੀ ਨਾਲ ਮਿਲਾਪ ਹੋਇਆ, ਮਲਕ ਭਾਗੋ ਜੀ ਨੂੰ ਸਹੀ ਰਸਤੇ ਪਾਉ ਪਾਉਂਦੇ ਹੋਏ ਅਤੇ ਅਵਤਾਰ ਜਦੋਂ ਧਾਰਿਆ ਸੀ ਗੁਰੂ ਸਾਹਿਬ ਨੇ। ਇਸ ਤਰ੍ਹਾਂ ਇਹ ਸਾਰੇ ਇੱਕ ਵੱਖ-ਵੱਖ ਤੁਸੀਂ ਦੇਖ ਸਕਦੇ ਹੋ।
ਤੁਸੀਂ ਦੇਖੋ ਕਿੰਨੀਆਂ ਵਧੀਆ ਹਨਾ ਤਾਕੀਆਂ ਰੱਖੀਆਂ ਹੋਈਆਂ, ਹਵਾ ਐਨ ਪੂਰੀ ਪ੍ਰੋਪਰ।
ਹੂੰ ਦੇਖੋ ਕਿ ਬਿਲਕੁਲ ਐਂ ਕਹਦੇ ਵੀ ਅੰਦਰ।
ਟੋਪੀਆਂ ਹਲਾਰੇ ਰੱਖੇ ਹੋਏ ਨੇ, ਦੀਵੇ ਲਾਉਂਦੇ ਤੇ ਅੱਗੇ ਲਾਈਟ ਨਹੀਂ ਸੀ ਹੁੰਦੀ,
ਹੂੰ ਬਿਲਕੁਲ ਹੂੰ ਬਿਲਕੁਲ ਸਹੀ ਉਹੀ ਪਰ ਪ੍ਰੀਜ਼ਰਵ ਕਰਕੇ ਰੱਖਿਆ ਹੋਇਆ।
ਉਵੇਂ ਹੀ ਰੱਖਿਆ ਹੋਇਆ।
ਦੇਖੋ, ਰੱਖਣ ਵਾਲਿਆਂ ਦਾ ਧੰਨਵਾਦ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਜਿਨ੍ਹਾਂ ਨੇ ਇੰਨੇ ਆਪਣੇ ਲਈ ਇਹ ਰੱਖਿਆ ਹੋਇਆ।
ਆਹ ਦੇਖੋ ਅਲਮਾਰੀ, ਆਹ ਦੇਖੋ ਆਹ ਕਿੱਲੇ ਅੱਗੇ ਰੱਖੇ ਹੋਏ ਨੇ,
ਹੂੰ ਹੂੰ ਬਿਲਕੁਲ ਪੁਰਾਣੇ ਸਮੇਂ 'ਚ ਜਿਵੇਂ ਕੀਲੇ ਲੱਗੇ ਹੁੰਦੇ ਤੇ ਕੱਪੜੇ ਟੰਗਣ ਨੂੰ ਜਾਂ ਹੂੰ ਹੋਰ ਬਹੁਤ।
ਲਾਲਟੇਨ ਟੰਗਣ ਨੂੰ ਉਹ ਅਲਮਾਰੀ ਅੱਗੇ ਵਾਲੀ ਲੱਕੜ ਵਾਲੀ,
ਹੂੰ
ਕਿੰਨਾ ਸੋਹਣਾ ਜੀ ਲੱਗ ਰਿਹਾ ਪੂਰਾ।
ਪੂਰਾ ਇਹ ਦੇਖ ਕੇ ਤਾਂ ਜਮਾਂ ਹੀ ਐਨ।
ਵੀ ਸ਼ਾਹੀ ਟਾਈਪ ਹੈ ਨਾ ਉਸ ਟਾਈਮ ਦੇ ਵਿੱਚ ਵੀ ਐਵੇਂ ਐਵੇਂ ਹੋ ਜਾਂਦੇ ਸੀ ਬਣਿਆ ਹੋਇਆ।
ਹੂੰ ਦੇਖ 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 ਕੇ ਨਜ਼ਾਰਾ ਆਉਂਦਾ ਕਹਿ ਦਈਏ। ਇਹ ਸਾ ਹਾਂ ਪੋਜ਼ੀਟਿਵ ਵੇਵਸ ਨੇ ਜਿਹੜੀਆਂ, ਪੋਜ਼ੀਟਿਵ ਕੀ ਕਹਿ ਦਈਏ ਅਸੀਂ ਜਿਹਨੂੰ ਪੋਜ਼ੀਟਿਵ ਵੇਵਸ ਕਹਿ ਦਿੰਦੇ ਹਾਂ।
ਔਰਾ ਬਹੁਤ ਵਧੀਆ ਲੱਗਦਾ।
ਗੁਰੂ ਸਾਹਿਬ ਜਿਹੜੀ ਜਗ੍ਹਾ ਦੇ ਉੱਤੇ ਇੰਨਾ ਸਮਾਂ ਗੁਜ਼ਾਰਿਆ ਹੋਵੇ, ਜਿਹੜੇ ਘਰ ਤੋਂ ਗੁਰੂ ਸਾਹਿਬ ਨੇ ਇੱਥੋਂ ਵਿਆਹ ਕਰਨ ਲਈ ਘੋੜੀ ਚੜ੍ਹੇ ਸੀ, ਇਹ ਉਹ ਸਥਾਨ ਹੈ ਜਿਸ ਸਥਾਨ ਤੋਂ ਗੁਰੂ ਸਾਹਿਬ ਪਹਿਲੀ ਉਦਾਸੀ ਲਈ ਗਏ ਸੀ। ਨੀਚੇ ਅਸੀਂ ਉਹ ਖੂਹ ਵੀ ਦੇਖ ਕੇ ਆਏ ਹਾਂ ਜਿਹੜੇ ਖੂਹ ਦੇ ਵਿੱਚ ਗੁਰੂ ਸਾਹਿਬ ਦੇ ਲਈ ਪ੍ਰਸ਼ਾਦ ਬਣਾ ਕੇ ਦਿੱਤਾ ਹੋਊਗਾ ਵੀ ਜਦੋਂ ਪਹਿਲੀ ਉਦਾਸੀ ਦੇ 'ਤੇ ਗਏ ਸੀ। ਵਾਰ ਵਾਰ ਨਾ ਮੈਂ ਦੋ ਵਾਰ ਉੱਤੇ ਇੱਧਰ ਚਲਿਆ ਗਿਆ, ਉੱਧਰ ਚਲਿਆ ਗਿਆ, ਮੇਰਾ ਜੀਅ ਨਹੀਂ ਕਰ ਰਿਹਾ ਇੱਥੋਂ ਜਾਣ ਨੂੰ। ਹਾਲਾਤ ਇਸ ਤਰ੍ਹਾਂ ਦੇ ਨੇ, ਐਂ ਕਿ ਜੀਅ ਕਰਦਾ ਵੀ ਇੱਥੇ ਹੀ ਰਹੀਏ, ਇੱਥੇ ਹੀ ਕਿਤੇ ਸਾਨੂੰ ਵੀ ਖੱਲ ਖੂੰਜੇ 'ਚ ਜਗ੍ਹਾ ਮਿਲ ਜਾਵੇ ਕਿਤੇ। ਬਹੁਤ ਵਧੀਆ ਬਣਿਆ ਹੋਇਆ ਘਰ ਅਤੇ ਉਸ ਨੂੰ ਰੱਖਿਆ ਹੋਇਆ ਬਹੁਤ ਵਧੀਆ। ਆਓ ਆਪਾਂ ਹੁਣ ਨੀਚੇ ਚੱਲਦੇ ਹਾਂ। ਇਹ ਉੱਪਰਲੀ ਬਿਲਡਿੰਗ ਸੀ ਹੈਗੀ ਘਰ ਦੀ ਜਿਹੜੀ ਆਪਾਂ ਦੇਖ ਰਹੇ ਸੀ। ਇਹ ਬਾਹਰੋਂ ਲੁੱਕ ਹੈ ਜਿਹੜੀ ਜੀ ਉਸ ਅਸਥਾਨ ਦੀ, ਉਸ ਘਰ ਦੀ। ਆਪਾਂ ਆਜੋ, ਆਪਾਂ ਇੱਥੇ ਪਿੱਛੇ ਵੀ ਦੇਖ ਕੇ ਆਉਂਦੇ ਹਾਂ।
ਦੇਖੋ ਵੀ ਹਰੇਕ ਜਰਾ ਜਰਾ ਨਾ ਐਂ ਦੇਖਣ ਨੂੰ ਐਂ ਜੀ ਕਰ ਰਿਹਾ ਵੀ ਇੱਥੇ ਵੀ ਸ਼ਾਇਦ ਕੁਛ ਹੋਰ ਕੁਛ ਹੋਰ ਕਿਤੇ ਕੋਈ ਰਸਤਾ ਹੋਵੇ ਘਰ ਦੇ ਅੰਦਰ, ਕੋਈ ਹੋਰ ਖਲ ਖੂੰਜਾ ਇਸ ਤਰ੍ਹਾਂ ਦਾ ਹੋਵੇ ਜਿੱਥੇ ਅਸੀਂ ਜਾ ਸਕੀਏ। ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਹੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਇਸ ਵੀਡੀਓ ਜੇਕਰ ਚੰਗੀ ਲੱਗੀ ਹੋਵੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਧੰਨਵਾਦ ਜੀ।